ਅੱਜ ਹੈ ਇੱਕੀ ਨਵੰਬਰ ਦੋ ਹਜ਼ਾਰ ਪੱਚੀ। ਮੈਂ ਹਾਂ ਸਰਬਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ YouTube channel Saadi Kheti. ਕੱਲ੍ਹ ਵੀਹ ਤਰੀਕ ਨੂੰ ਆਪਾਂ ਪਰਮਲ ਝੋਨੇ ਦੀ ਵਾਢੀ ਦਾ ਕੰਮ ਮੁਕਾ ਲਿਆ ਜੀ। ਹੁਣ ਇਹਨੂੰ ਘਰੇ ਉਤਾਰ ਰਹੇ ਹਾਂ ਕਿਉਂਕਿ ਸਰਕਾਰੀ ਖਰੀਦ ਬੰਦ ਹੋ ਚੁੱਕੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਿਵੇਂ ਵਿਕਦਾ ਹੈ, ਕੌਣ ਇਹਨੂੰ ਖਰੀਦੂਗਾ ਤੇ ਕਿੰਨਾ ਕੁ ਇਹਦੇ 'ਚ ਰਗੜਾ ਲੱਗਦਾ, ਇਹ ਆਉਣ ਵਾਲਾ ਟਾਈਮ ਦੱਸੂਗਾ ਜੀ। ਤੇ ਇੱਕ ਵਾਰ ਸਾਡੇ ਜਿਹੜੀ ਟੀਮ ਦੇ ਮੈਂਬਰ ਹੈ ਉਹ ਕਣਕ ਦੀ ਬਿਜਾਈ ਦੇ ਵਿੱਚ ਪੂਰੀ ਤਰ੍ਹਾਂ ਰੁੱਝੇ ਹੋਏ ਨੇ। ਵਹਾਈ ਦੀ ਤਿਆਰੀ ਹੋ ਰਹੀ ਹੈ, ਖਾਦਾਂ ਵਗੈਰਾ ਬੀਜ ਵਗੈਰਾ ਰੱਖਿਆ ਜਾ ਰਿਹਾ ਖੇਤ ਲਿਜਾਣ ਲਈ, ਟਰੈਕਟਰਾਂ ਦੇ ਵਿੱਚ ਤੇਲ ਪਾਣੀ ਚੈੱਕ ਕੀਤਾ ਜਾ ਰਿਹਾ ਹੈ। ਪੂਰੇ ਉਤਸ਼ਾਹ ਤੇ ਜ਼ੋਰ ਸ਼ੋਰ ਦੇ ਨਾਲ ਸਾਡੀ ਟੀਮ ਦੇ ਮੈਂਬਰ ਕਣਕ ਦੀ ਬਿਜਾਈ ਦੇ ਵਿੱਚ ਲੱਗੇ ਹੋਏ ਹਨ ਤਾਂ ਕਿ ਸਮੇਂ ਸਿਰ ਬਿਜਾਈ ਮੁਕੰਮਲ ਹੋ ਜੇ। ਉਸ ਤੋਂ ਬਾਅਦ ਫਿਰ ਬੇਬੀ ਕੋਰਨ ਵੀ ਤੋੜਨੀ ਹੈ ਤੇ ਮੂਲੀ ਦੀ ਬਿਜਾਈ ਵੀ ਸ਼ੁਰੂ ਕਰਾਂਗੇ। ਰੱਬ ਖੈਰ ਕਰੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।